ਭਾਗਾਂ ਭਰੀ ਤਲਵੰਡੀ ਦੀ ਧਰਤੀ ਏ ਨੀ, ਤੇਰੇ ਵਿੱਚੋਂ ਜਗਤ ਦਾ ਪੀਰ ਆਇਆ, ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ।
ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਸਾਰੀਆਂ ਲੋਕਾਂ ਨੂੰ, ਸਾਰਿਆਂ ਨੂੰ, ਸੰਗਤਾਂ ਨੂੰ ਮੁਬਾਰਕਾਂ ਜੀ। ਬੜੀ ਖੁਸ਼ੀ ਹੁੰਦੀ ਆ ਵੇਖ ਕੇ ਜਦੋਂ ਆਪਾਂ ਗੁਰੂ ਘਰ ਆਉਂਦੇ ਆ, ਸੰਗਤਾਂ ਬੜੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ।
ਮਨ ਬਹੁਤ ਪ੍ਰਸੰਨ ਹੋਇਆ। ਮੈਂ ਤਾਂ ਵੈਸੇ ਡੇਲੀ ਆਉਣਾ ਵਾ, ਕੋਸ਼ਿਸ਼ ਕਰਨਾ ਡੇਲੀ ਆਉਣ ਦੀ, ਤੇ ਲੇਕਿਨ ਅੱਜ ਬਹੁਤ ਜ਼ਿਆਦਾ ਆਨੰਦ ਆ ਰਿਹਾ ਪੂਰਾ ਤੇ।
ਭਾਗਾਂ ਭਰੀ ਤਲਵੰਡੀ ਦੀ ਧਰਤੀ ਏ ਨੀ, ਤੇਰੇ ਵਿੱਚੋਂ ਜਗਤ ਦਾ ਪੀਰ ਆਇਆ, ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਅੱਜ ਦੇ ਦਿਨ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਦੀ ਕੁੱਖੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦਿਨ ਅੱਜ ਦੇ ਦਿਨ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਲੋਕਾਈ ਨੂੰ ਦਿੱਤਾ ਹੈ। ਭਾਗਾਂ ਭਰੀ ਤਲਵੰਡੀ ਦੀ ਧਰਤੀ ਹੈ ਨੀ, ਤੇਰੇ ਵਿੱਚੋਂ ਜਗਤ ਦਾ ਪੀਰ ਆਇਆ, ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਗੁਰੂ ਨਾਨਕ ਦੇਵ ਜੀ ਨੇ ਕੋਡੇ ਰਾਖਸ਼ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ, ਜੋਗੀਆਂ ਨੂੰ ਸਿੱਧੇ ਰਾਹ ਪਾਇਆ। ਜਦੋਂ ਇਸਤਰੀਆਂ ਦੀ ਬਹੁਤ ਦੁਰਦਸ਼ਾ ਹੋ ਰਹੀ ਸੀ, ਉਹਨਾਂ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਸਤਰੀ ਜਾਤ ਨੂੰ ਉਹਨਾਂ ਨੇ ਉੱਚਾ ਚੱਕਿਆ। ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ, ਜਿਹੜਾ ਤੂੰ ਚਲਾਇਆ ਲੰਗਰ ਕਦੇ ਨਹੀਂ ਉਹ ਥੁੜਦਾ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਲੰਗਰ ਚਲਾਇਆ ਸੀ, ਵੇਖੋ ਅੱਜ ਤੱਕ ਦੁਨੀਆ ਜਿਹੜੀ ਹੈਗੀ ਹੈ ਉਹ ਛਕਦੀ ਪਈ ਹੈ, ਸਦੀਆਂ ਤੋਂ ਦਾਤਾ ਪਈ ਛਕਦੀ ਲੁਕਾਈ ਏ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਦਸਵੰਧ ਕੱਢੋ। ਇਹੀ ਜਿਹੜਾ ਹੈਗਾ ਵਾ ਅੱਜ ਦੇ ਦਿਨ ਦੀ ਜਿਹੜੀ ਹੈਗੀ ਹੈ, ਸਾਰਿਆਂ ਸੰਗਤਾਂ ਨੂੰ ਅਪੀਲ ਹੈ ਕਿ ਪ੍ਰਕਾਸ਼ ਪੁਰਬ ਜਿਹੜਾ ਹੈਗਾ ਬੜੀ ਸ਼ਰਧਾ ਭਾਵਨਾ ਨਾਲ ਮਨਾਓ। ਸ਼ਾਮ ਨੂੰ ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਹੋਏਗੀ। ਜਿਹੜਾ ਹੈਗਾ ਅੱਜ ਜਿਹੜਾ ਬਹੁਤ ਖੁਸ਼ੀਆਂ ਵਾਲਾ ਦਿਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਅਵਤਾਰ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਸਾਰੀਆਂ ਲੱਖ ਲੱਖ ਮੁਬਾਰਕਾਂ ਜੀ ਇਸ ਪਵਿੱਤਰ ਦਿਹਾੜੇ ਦੀਆਂ। ਸੋ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਸਾਰੀਆਂ ਲੋਕਾਂ ਨੂੰ, ਸਾਰਿਆਂ ਨੂੰ, ਸੰਗਤਾਂ ਨੂੰ ਮੁਬਾਰਕਾਂ ਜੀ। ਬੜੀ ਖੁਸ਼ੀ ਹੁੰਦੀ ਆ ਵੇਖ ਕੇ ਜਦੋਂ ਆਪਾਂ ਗੁਰੂ ਘਰ ਆਉਂਦੇ ਆ, ਸੰਗਤਾਂ ਬੜੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਸੋ ਪਰਮਾਤਮਾ ਚੜ੍ਹਦੀਆਂ ਕਲਾ ਕਰਨ ਪਰਮਾਤਮਾ। ਔਰ ਅੱਜ ਵੀ ਮੇਰਾ ਇੱਕ ਗੀਤ ਰਿਲੀਜ਼ ਹੋ ਰਿਹਾ, ਸੋ ਅਸੀਂ ਵੀ ਅਰਦਾਸ ਬੇਨਤੀ ਕਰਨ ਆਏ ਹਾਂ, ਮੈਂ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਸੇਵਾ ਕਰਨ ਆਇਆ, ਸੋ ਪਰਮਾਤਮਾ ਚੜ੍ਹਦੀਆਂ ਕਲਾ ਕਰਨ।
ਸੋ ਕਿਸ ਤਰ੍ਹਾਂ ਦੇ ਅਲੌਕਿਕ ਨਜ਼ਾਰਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਣਿਆ ਹੋਇਆ?
ਇਹ ਜੀ ਸਭ ਤੋਂ ਇਸ ਤੋਂ ਵੱਧ ਕੇ ਮੈਂ ਕਹਿ ਸਕਦਾ ਵਾਂ ਕਿਤੇ ਵੀ ਸ਼ਾਂਤੀ ਨਹੀਂ ਹੈਗੀ। ਜਦੋਂ ਵੀ ਇੱਥੇ ਆਈਦਾ ਇੰਨਾ ਮਨ ਨੂੰ ਇੰਨੀਆਂ ਦੇਖਣ ਨੂੰ, ਜਦੋਂ ਆਪਾਂ ਦੇਖਦੇ ਹਾਂ, ਜਦੋਂ ਲੋਕ ਸੇਵਾ ਕਰ ਰਹੇ ਨੇ ਇੱਥੇ ਇੰਨਾ, ਤੇ ਮਨ ਬਹੁਤ ਖੁਸ਼ ਹੁੰਦਾ ਵੇਖ ਕੇ ਤੇ ਦਿਲ ਕਰਦਾ ਕਿ ਅਸੀਂ ਵੀ ਪਰਮਾ ਸਾਨੂੰ ਵੀ ਪ੍ਰਮਾਤਮਾ ਚਰਨਾਂ ਦੇ ਨਾਲ ਜੋੜਨ, ਅਸੀਂ ਵੀ ਦਿਨ ਰਾਤ ਇਦਾਂ ਹੀ ਸੇਵਾ ਕਰੀਏ। ਸੋ ਉਹਨਾਂ ਦਾ ਜਦੋਂ ਵੀ ਹੁਕਮ ਆਉਣਾ ਬਾਬਾ ਜੀ ਦਾ, ਤੇ ਸੰਗਤਾਂ ਸਾਰੀਆਂ ਨੂੰ ਆਪਣੇ ਨਾਲ ਜੋੜਨ ਤੇ ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੋ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਬਹੁਤ ਸਾਰੇ ਬਹੁਤ ਸਾਰੇ ਤੁਹਾਡੇ ਗੀਤ ਆਏ, ਕੋਈ ਧਾਰਮਿਕ ਗੀਤ ਅੱਜ ਦੇ ਇਸ ਪਵਿੱਤਰ ਦਿਹਾੜੇ ਮੌਕੇ ਜੋ ਤੁਹਾਡਾ ਆਇਆ?
ਹਾਂਜੀ, ਮੈਂ ਤੇ ਜ਼ਿਆਦਾਤਰ ਆਪਣੇ ਜਿੱਦਾਂ ਪੰਜਾਬੀਆਂ ਦੇ ਗੀਤ ਬਹੁਤ ਗਾਏ ਨੇ। ਸੋ ਇੱਕ ਮੇਰਾ ਪਿੱਛੇ ਜੇ ਗੀਤ ਆਇਆ ਸੀ ਕਿ ਮਿਹਰਾਂ ਭਰਿਆ ਹੱਥ ਸਾਈਆਂ ਮੇਰੇ ਇੰਡੀਆ ਤੇ ਰੱਖੀ, ਅਸੀਂ ਕਦੀ ਖੇਡ ਨਾ ਹਾਰੀ, ਉਹ ਰਾਹ ਸਾਨੂੰ ਏਦਾਂ ਹੀ ਦੱਸੀ, ਵਿੱਚ ਮੈਦਾਨੀ ਘੁੰਮਦੇ ਰਹੀਏ ਵਾਂਗ ਨਵਾਬਾਂ ਦੇ, ਏਦਾਂ ਹੀ ਝੰਡੇ ਝੂਲਦੇ ਰੱਬਾ ਰਹਿਣ ਪੰਜਾਬੀਆਂ ਦੇ। ਸੋ ਪ੍ਰਮਾਤਮਾ ਏਦਾਂ ਹੀ ਸਾਡੇ ਝੰਡੇ ਝੂਲਦੇ ਰੱਖਣ, ਸੋ ਮਿਹਰ ਭਰਿਆ ਹੱਥ ਰੱਖਣ।
ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਦੇਵ ਜੀ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਤੇ ਦੂਸਰਾ ਹੈ ਕਿ ਉਹਨਾਂ ਦੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉੱਤੇ ਸਾਨੂੰ ਚੱਲਣਾ ਚਾਹੀਦਾ।
ਅੱਜ ਕਿੰਨਾ ਕੁ ਮਨ ਪ੍ਰਸੰਨ?
ਮਨ ਬਹੁਤ ਪ੍ਰਸੰਨ ਹੋਇਆ। ਮੈਂ ਤਾਂ ਵੈਸੇ ਡੇਲੀ ਆਉਣਾ ਵਾ, ਕੋਸ਼ਿਸ਼ ਕਰਨਾ ਡੇਲੀ ਆਉਣ ਦੀ, ਤੇ ਲੇਕਿਨ ਅੱਜ ਬਹੁਤ ਜ਼ਿਆਦਾ ਆਨੰਦ ਆ ਰਿਹਾ ਪ੍ਰਾਣ ਤੇ। ਵੈਸੇ ਤਾਂ ਰੋਜ਼ ਹੀ ਆਨੰਦ ਹੈ ਇੱਥੇ ਅੱਜ ਜਿਹੜੀ ਕੋਈ
ਇਹ ਸ਼ਾਮੀ ਦੀਪਮਾਲਾ ਵੀ ਹੋਏਗੀ ਅੱਜ।
ਹਾਂ, ਦੀਪਮਾਲਾ ਵੀ ਹੈਗੀ, ਉਹ ਵੀ ਕੋਸ਼ਿਸ਼ ਕਰਾਂਗੇ ਆਉਣ ਦੀ। ਅਸੀਂ ਲੋਕਲ ਇੱਥੇ ਰਹਿੰਦੇ ਹਾਂ। ਵਾਹਿਗੁਰੂ।